टाइम टू टाइम एदा के एक्टर्स चाहे वो स्टेट एजेंसीज हो इनसाइडर हों या आउटसाइडर हों कुछ ना कुछ कुछ ना कुछ करते रहते हैं कॉमनल हारमोनी जीडी है वो डिस्टरप्ट होहन च परसैपन एक फेक नरेटिव ये तैयार होए ਤੇ ਸੈਪਟਾਜ ਕੀਤਾ ਜਾਵੇ ਜਿਹੜਾ ਹਾਰਡ ਹੰਡ ਪੀਸੀ ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਮ ਦੇ ਸਕਦੇ ਹੋ ਜਿਹਨੂੰ ਸਾਈ ਆਪਸ ਕਹਿੰਦੇ ਐ ਐਸਾ ਇਮਪ੍ਰੈਸ਼ਨ ਦਿਆ ਜਾ ਰਹਾ ਹੈ ਕਿ ਚੀਜ਼ਾਂ ਠੀਕ ਨਹੀਂ ਹੈ ਜੋ ਕਿ ਬਿਲਕੁਲ ਕਰਤਾ ਹੈ ਪੰਜਾਬ ਪੁਲਿਸ ਇਜ਼ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਫਰ ਸਾਈਬਰ ਪੈਟ੍ਰੋਲਿੰਗ ਜਿਹੜੀ ਹੈ ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ ਡਿਸਟ੍ਰਿਕਟ ਪੁਲਿਸ ਵੀ ਤੇ ਲੋਹгана ਪੁਲਿਸ ਵੀ ਕਰ ਰਹੀ ਹੈ ਜੀ ਇੱਕ ਬੰਦਾ ਪੰਗਰਫ्तार ਕੀਤਾ ਹੈ ਜਿਹਦਾ ਨਾਮ ਅਰਸ਼ਦੀਪ ਸਿੰਘ ਸਹਾਣੀ ਹੈ ਹੁਣ ਅਗਰ ਤੁਸੀਂ ਐਨਲਾਈਜ਼ ਕਰੋ ਆਰਾਮ ਨਾਲ ਜਿਹੜੇ ਸਾਡੇ ਐਕਸਪਰਟਸ ਹੈ ਸੋਸ਼ਲ ਮੀਡੀਆ ਸੈੱਲ ਦੇ ਸਾਈਬਰ ਸੈੱਲ ਦੇ ਐਕਸਪਰਟਸ ਹੈ ਸਾਡੇ ਆਪਣੇ ਮੁਲਾਜ਼ਮ ਜਦੋਂ ਐਨਲਾਈਜ਼ ਕਰਦੇ ਹਨ ਉਹ ਇੱਕ ਨਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ that all is not well ਉਹ ਨਰੇਟਿਵ ਲੋਕਾਂ ਦੇ ਦਿਮਾਗ 'ਚ ਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਜਾਬ ਐਜ਼ ਅ ਸਟੇਟ ਇਟਸ ਅ ਬਾਰਡਰ ਸਟੇਟ प्रोग्रेसिव स्टेट है सेलिब्रेटेड स्टेट है फास्ट कुछ टाइम ले, टर्बुलेंट भी रहा है टाइम टू टाइम दे एक्टर्स, चाहे वो स्टेट एजेंसीज हो इनसाइडरस हों या आउटसाइडर्स हों कुछ ना कुछ कुछ ना कुछ करते रहते हैं कि हारमोनी कॉमनल हारमोनी जी हैप होए है. ਲੋਕਾਂ ਦੇ ਜ਼ਹਿਨ ਚ ਪਰਸੈਪਸ਼ਨ ਚ ਇੱਕ ਫੇਕ ਨੈਰੇਟਿਵ ਇਹ ਤਿਆਰ ਹੋਏ ਤੇ ਸੈਬਟਾਜ ਕੀਤਾ ਜਾਵੇ ਜਿਹੜਾ ਹਾਰਡ ਮੰਡ ਪੀਸ ਹੁਣ ਐਕਟਰਸ ਜਿਹੜੇ ਹਨ ਬੋਥ ਇਨਸਾਈਡ ਐਂਡ ਆਊਟਸਾਈਡ ਆ ਕੀ ਚੀਜ਼ ਯੂਜ਼ ਕਰਦੇ ਹਨ ਪਹਿਲਾਂ ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ ਉਹ ਵੀ ਅਕਰੋਸ ਦਾ ਬਾਰਡਰ ਵੀ ਆਂਦੀ ਸੀਗੀ ਅੰਦਰੋਂ ਵੀ ਆਂਦੀ ਸੀਗੀ ਹਿੰਟਰਲੈਂਡ ਤੋਂ ਵੀ ਅ ਵੈਪਨਸ ਹੁਣ ਵੈਪਨਸ ਜਿਹੜੇ ਆ ਰਹੇ ਆ ਨਾਰਕੋ ਟਰੋਰਿਜ਼ਮ ਜਿਹੜਾ ਹੋ ਰਿਹਾ ਉਹ ਭਾਰੋਂ ਵੀ ਹੋ ਰਿਹਾ ਅੰਦਰੋਂ ਵੀ ਹੋ ਰਿਹਾ ਜੀ ਰਿਕਰੂਟਮੈਂਟ ਆਫ ਫੁੱਟ ਸੋਲਜਰ ਐਟ ਸੈਟਰਾ ਤੁਸੀਂ ਦੇਖ ਹੀ ਰਹੇ ਹੋ ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ ਉਹਨੂੰ ਤੁਸੀਂ ਸਾਈਕਲੋਜੀਕਲ ਆਪਰੇਸ਼ਨਸ ਦਾ ਨਾਮ ਦੇ ਸਕਦੇ ਹੋ ਜਿਹਨੂੰ ਸਾਈ ਆਪਸ ਕਹਿੰਦੇ ਆ ਸਾਈ ਆਪਸ ਇੱਕ ਹੀ ਮਿਲਟਰੀ ਦੇ ਇੱਕ ਟਰਮ ਹੈ ਸਾਈ ਆਪਸ इतने सोशल मीडिया का यूज काफ़ी किया जा रहा है यूज़ किमें किया जा रहा है कि धीरे धीरे इदा के नरेटिव क्रिएट हो दिमाग से ये चीज़ आए जनरल पब्लिक के से आए क्योंकि सोशल मीडिया इज समथिंग विच एवरीबडी सीज फेसबुक यूजर्स कितने हैं ट्विटर यूजर्स कितने हैं इंस्टाग्राम यूजर्स कितने हैं तो तीस एक चीज़ एक बार देख रहे हो दो बार देख रहे हो चार बार देख रहे हो तो कुछ ना कुछ तो दिमाग चाहेगा कि जेड़ा ने नरेटिव सेट करना है वो सेट सैट कर कामयाब हो जाते हैं कई बार है। तो यह इंपरैशन दिता जा रहा है ऐसा इंपरैशन दिया जा रहा है कि चीज़ें ठीक नहीं है जो कि बिल्कुल गलत है पंजाब पुलिस इज वेरी एक्टिव ऑन सोशल मीडिया फ्रंट, वेरी एक्टिव और साइबर स्पेस न डोमिनेट करके रख दी है बिकॉज ऑफ द सेंसिटिविटी एंड बिकॉज बीइंग ए बॉर्डर स्टेट साइबर पेट्रोलिंग जीडी है बहुत एक्टिवलीस भी डिस्ट्रिक पुलिस भी, भी तो लुधियाना पुलिस भी कर रही है जी

606 ਫੈਲਾ ਰਹੇ ਨੇ 13000 ਦੇ ਯੂਜ਼ਰ 13000 ਹੁਣ ਅਗਰ ਤੁਸੀਂ ਐਨਲਾਈਜ਼ ਕਰੋ ਆਰਾਮ ਨਾਲ ਜਿਹੜੇ ਸਾਡੇ ਐਕਸਪਰਟਸ ਹੈ ਸੋਸ਼ਲ ਮੀਡੀਆ ਸੈਲ ਤੇ ਸਾਈਬਰ ਸੈਲ ਤੇ ਐਕਸਪਰਟਸ ਹੈ ਸਾਡੇ ਆਪਣੇ ਮੁਲਾਜ਼ਮ ਜਦੋਂ ਐਨਲਾਈਜ਼ ਕਰਦੇ ਹਨ ਉਹ ਤੇ ਇੱਕ ਨਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ ਦੈਟ 올 इज नॉट वेल ਉਹ ਨਰੇਟਿਵ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਹੇ ਹੈ ਤੇ ਕਾਫੀ ਕੁਝ ਨਿਕਲ ਕੇ ਆਇਆ ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ। ਬੇਸਿਕ ਮੋਟਿਵੇ ਹੈ ਕਿ ਇੱਕ ਇੱਕ ਪਹਿਲਾਂ ਇੱਕ ਕਾਮਨ ਕਮਿਊਨਿਟੀ ਨੂੰ ਟਾਰਗੇਟ ਕਰੋ। ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ ਫਿਰ ਉਹਦਾ ਰਿਐਕਸ਼ਨ ਦੇਖੋ। ਠੀਕ ਹੈ ਜੀ ਐਂਡ ਇਹ ਕਰਦੇ ਹੀ ਹੈ।

ਤੇ ਇਹਨੂੰ ਆਪਾਂ ਫੜਿਆ ਜੀ ਤੇ ਬੀਐਨਐਸ ਤੇ ਆਈਟੀ ਐਕਟ ਦੇ ਅਧੀਨ ਪਰਚਾ ਦਿੱਤਾ ਆਫਰ ਵਾਸ ਰਜਿਸਟਰਡ ਹੋਰ ਨਾ ਇਨਟਰੋਗਾ ਇਨਵੈਸਟੀਗੇਸ਼ਨ ਜਾਰੀ ਹੈ ਕੀ ਦਾ ਇੰਟention ਕੀ ਹੈ ਇਹ ਸਭ ਕਰਨ ਲਈ ਤੇ ਕਿਤੇ ਕਿੰਨੇ ਪੋਸੀਬਲ ਲਿੰਕਸ ਹੋ ਸਕਦੇ ਨੇ ਰੈਡੀਕਲਸ ਨਾਲ काफी इंपोर्टेंट चीज है दिस इज नॉट समथिंग विच इज बेसिक क्राइम हो गया जी हाँ आप पीसी कर रहे हैं जी दो वेपन फट ले चार फड़ ले ये कर लिया दिस नॉट डे समूट जिम्मेद पाई हैुरुआ नी डायरेक्ट कुछ नहीं पा रहे देखो जो पढ़े लिखे बंदे हैं वो डायरेक्ट नहीं है उन्होंने इनडायरैक्टली एक ही चीज दस तरीके नाल पानी है कि बंदे दे सबकॉन्शियस माइंड च वो चीज़ बस जाए फिर अगेन हिंदू हिंदू मुस्लिम्स इंडियन सेंटीमेंट्स ऑफ मुस्लिम्स हिंदू डॉक्टर बारे में गल कर रहे हैं फिर कनवर्जेंस न कन्वरजेंस न ड्रग्स तो कैंसर न इक्वेट कर रहा है ਅਗਰ ਕਨਵਰਜਨਸ ਨੂੰ ਡਰੱਗਸ ਐਂਡ ਕਨਵਰਜਨਸ ਆਂਡ ਰਿਕੁਇਰਡ ਕਰ ਰਹੇ ਹੋ ਥੈਨ ਅਗੇਨ ਹੀ ਇਸ ਟਾਕਿੰਗ ਅਬਾਊਟ ਇੰਡੀਅਨ ਮੁਸਲਿਮਸ ਫਿਰ ਸਪੈਸੀਫਿਕਲੀ ਆਪਾਂ ਕਿਉਂ ਇਹਨੂੰ ਪੜਿਆ ਹੈ ਕਿ ਇਹ ਕਹਿੰਦਾ ਜੀ ਲੁਧਿਆਣਾ ਸਿਟੀ ਦਾ ਡੈਮੋਗ੍ਰਾਫੀ ਚੇਂਜ ਹੋ ਗਈ ਹੈ ਤੁਹਾਨੂੰ ਲੱਗ ਰਿਹਾ ਡੈਮੋਗ੍ਰਾਫੀ ਚੇਂਜ ਹੋ ਗਈ ਥੀ ਡੈਮੋਗ੍ਰਾਫੀ ਕਿ ਪੋਪੂਲੇਸ਼ਨ ਕੰਪੋਜੀਸ਼ਨ ਹੀ ਚੇਂਜ ਹੋ ਗਿਆ ਜੀ हूँ यह चीज़ बंदा दस बार अलग अलग एंगल्स तो पाए तो थोड़े दिमाग फ्री उड़ाया जाएगा जी कि डेमोग्राफी चेंज हो गई है कि एक पर्टिकुलर कम्यूनिटी जी बहरों आकर बसती जा रही है बसती जा रही है इज गॉट नो बिजनेस टू डू इट सो ये एक वेल प्लैनड प्रोपागेंडा है जोड़ा आप खत्म करना एंड वी आर कमिटेड टू फिनिश ऑफ दिस प्रोपागेंडा

तो दे, ट इनवैन एक, एक जरा यूजर है, है इंटेंट की है कि रीच है वह चाहिए लिया है जब तीन ऑथर बारे किताब पढ़ो दस पेज अगर पहले तो पढ़ लो तो पता लग जाता कि ऑथर का माइंडसैट की है सेम माइंड सैट आप हरेक यूजर दे टेक टाइम बट वील गेट इन टू बोटम ऑफ इट एंड वील प्रोटेक्ट अवर सोसाइटी आवर स्टेट फ्रॉम सच प्रोपागैंडा नहीं हम हाले तक तो सामने नहीं आया है बट सटनली ही हैज सम

ਇੱਕ ਤਰ੍ਹਾਂ ਇਹ ਕੁਝ 80% ਇੱਕ ਚੀਜ਼ ਕਹੀ ਤੇ 20% ਕੁਝ ਹੋਰ ਕਹਿੰਦੀ ਇਹ ਉਹ ਥੋੜਾ ਜਿਹਾ ਨਿਊਟਰਲ ਲੱਗਦਾ ਹੈ ਤੇ ਉਹ ਚੀਜ਼ ਹੋ ਗਈ ਜੀ ਇਹਦਾ ਵੀ ਹੈ ਨਾ ਬੈਠਾ ਹਾਂ ਜੀ ਇਹਦਾ ਵੀ ਸਾਡਾ ਜਿਹੜਾ ਕੋਰਸਿੰਗ ਦੇ ਰਿਹਾ ਹੈ ਹੋਰ ਤਾਂ ਤਾਂ ਜੀ ਹੋਰ ਤਾਂ ਇਹਦੀ ਟਿਟ ਟਿਪਸ ਮੈਟਰੋਫ ਇਨਵੈਸਟੀਗੇਸ਼ਨ ਸਰ ਜੀ ਸਰ ਜੀ ਕਹਿੰਦਾ 10 ਸਾਲ ਲਈ ਯੂਕੇ ਰਹਿ ਕੇ ਆਇਆ ਕਦੋਂ ਹੀ ਆਉਂਦਾ ਕਦੋਂ ਤੋਂ ਐਕਟਿਵ 2014 ਤੋਂ ਹੀ ਆਂਦਾ ਜੀ ਉਸ ਤੋਂ ਬਾਅਦ ਔਨਲਾਈਨ ਔਨਲਾਈਨ ਪੜਾ ਲਿਖਾਇਆ ਜੀ ਔਨਲਾਈਨ ਹੀ ਕੋਰਸਸ ਕਰਾਂਦਾ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਐਕਸਪਰਟ ਹੈ ਜੀ

ਸਰਚ ਕਰ ਰਹੇ ਹਾਂ ਜੀ ਸਰ ਇਹ ਕੰਮ ਖੋਲ੍ਹੇ ਸਰ ਕੰਮ ਕਰ ਬੈਠ ਕੇ ਇਹ ਆਨਲਾਈਨ ਕਲਾਸਿਸ ਦਿੰਦਾ ਹੈ ਜੀ ਸਰ ਬੇਸਿਕ ਕੁਝ ਦੇਖਦੇ ਸਾਡੇ ਚਾਹੁੰਦੇ ਕਿ ਤੁਹਾਨੂੰ ਪੜ੍ਹਾਇਆ ਗਿਆ ਕੋਰਸੋਂ ਨੇੜੇ ਜਿਆਦਾ ਬੰਦੇ ਵੀ ਉਹਨਾਂ ਦੇ ਇਹ ਇਟਸ ਮੈਟਰ ਆਫ ਇਨਵੈਸਟੀਗੇਸ਼ਨ ਸਰ ਇਹ ਦੇਖੋ ਕਿਤੇ ਨੇ ਹਰ ਚੀਜ਼ ਹਰ ਚੀਜ਼ ਚੈੱਕ ਕਰ ਲਈਏ ਪਾਉ ਫੰਡਿੰਗ ਕਿੱਥੋਂ ਆ ਰਹੀ ਜਿਹੜੀ ਪਰ ਬਾਹਰੋਂ ਫੰਡਿੰਗ ਅੰਦਰ ਫੰਡਿੰਗ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਬੇਸਿਕਲੀ ਬੇਸਿਕਲੀ ਆਪ ਨੂੰ ਜਿਹੜਾ ਦੱਸਣਾ ਸੀਗਾ ਉਹ ਦੱਸਣਾ ਸੀਗਾ ਇਹ ਨਈ ਚੀਜ਼ ਜਿਹੜੀ ਨਹੀਂ ਤਾਂ ਨਹੀਂ ਹੈ ਕਿਤੇ 3-4 ਸਾਲ ਤੋਂ ਸੋਸ਼ਲ ਮੀਡੀਆ ਬਹੁਤ ਐਕਟਿਵ ਹੋ ਗਿਆ ਇਹ ਜਿਹੜੀ ਚੀਜ਼ ਹੈ ਇਸ ਤੋਂ ਆਪਾਂ ਨੂੰ ਸੋਸਾਇਟੀ ਨੂੰ ਆਪ ਆਪਣੇ ਸਿਟੀਜ਼ਨਸ ਨੂੰ ਪ੍ਰੋਟੈਕਟ ਕਰਨਾ